ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 1997 ਦਾ ਹੈ ਜੀ। ਹਾਈਟ 6 ਫੀਟ ਹੈ, ਸਿਡਨੀ ਵਿੱਚ ਰਹਿ ਰਹੇ ਹੈ। Study completed certificate 3 and 4 in motor mechanic, currently on TR, PR the file ਲਾਈ ਹੋਈ ਜੀ ਇਹਨਾਂ ਨੇ। Working as a car mechanic. ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਅੰਮ੍ਰਿਤਧਾਰੀ ਮੁੰਡਾ ਹੈ ਜੀ। ਕਾਸਟ ਜੱਟ ਸਿੱਖ ਹੈ। ਜਨਮ 11 ਜੂਨ 2002 ਦਾ। ਟਾਈਮਿੰਗ ਹੈ ਜੀ 4:45 PM। Height 5 ਫੁੱਟ 9 ਇੰਚ। ਸਟੱਡੀ ਇਹਨਾਂ ਨੇ ਪਲੱਸ 2 ਕੀਤੀ ਹੈ ਜੀ ਨੋਨ ਮੈਡੀਕਲ ਵਿੱਚ। ਬਿਜ਼ਨਸ ਕਰਦੇ ਨੇ, ਐਂਡਰੋਇਡ, ਆਈਫੋਨ ਸੇਲ ਸ਼ਾਪ। 4 ਕਿੱਲੇ ਜ਼ਮੀਨ ਹੈ ਜੀ। ਫਾਦਰ ਸਰਕਾਰੀ ਜੋਬ ਹੈ, ਮਦਰ ਹਾਊਸਵਾਈਫ ਨੇ। ਇੱਕ ਸਿਸਟਰ ਹੈ ਜੀ, ਸਟੱਡੀ ਕਰ ਰਹੇ ਨੇ। ਏਰੀਆ ਅੰਮ੍ਰਿਤਸਰ ਹੈ ਜੀ ਇਹਨਾਂ ਦਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਐਮ ਸਿੰਘ ਸੈਣੀ, ਏਰੀਆ ਹੁਸ਼ਿਆਰਪੁਰ ਹੈ। ਜਨਮ 1999 ਦਾ ਹੈ। ਪੜ੍ਹਾਈ ਇਹਨਾਂ ਨੇ 12 ਪਾਸ ਕੀਤੀ ਹੈ, ਡਿਪਲੋਮਾ ਆਫ ਆਟੋਮੈਟਿਵ ਟੈਕਨੋਲੋਜੀ। ਇੱਕ ਛੋਟਾ ਭਰਾ ਹੈ ਕੈਨੇਡਾ ਵਿੱਚ, ਗੋਤ ਤੈਰੀ ਹੈ ਜੀ, ਕਾਸਟ ਸੈਣੀ ਸਿੱਖ, ਕੱਦ 5 ਫੁੱਟ 11 ਇੰਚ ਹੈ। 2018 ਤੋਂ ਆਸਟ੍ਰੇਲੀਆ ਵਿੱਚ ਹਨ ਜੀ। ਟਰੱਕ ਡਰਾਈਵਰ ਦੀ ਜੋਬ ਕਰਦੇ ਹਨ, ਵਰਕ ਪਰਮਿਟ ਤੇ ਹਨ ਜੀ। Father government job, mother housewife ਹੈ ਜੀ। ਅਪਰ ਜਨਰਲ ਕਾਸਟ welcome. ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, PR ਹੋਵੇ ਐਟ CAD ਔਰ ਆਸਟ੍ਰੇਲੀਆ ਤੋਂ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਕਾਸਟ ਗਿੱਲ, ਜਨਮ 1999 ਦਾ ਹੈ ਜੀ। ਕੱਦ 5 ਫੁੱਟ 9 ਇੰਚ ਹੈ। ਕੈਨੇਡਾ ਵਰਕ ਪਰਮਿਟ ਤੇ ਹੈ ਜੀ। 2 ਸਾਲ ਦਾ ਡਿਪਲੋਮਾ ਕੀਤਾ ਹੈ ਬਿਜ਼ਨਸ ਮੈਨੇਜਮੈਂਟ ਦਾ। ਦੋ ਬ੍ਰਦਰ ਨੇ, ਦੋਵੇਂ ਵਰਕ ਪਰਮਿਟ ਤੇ ਨੇ ਜੀ ਬਾਹਰ। ਏਰੀਆ ਮੋਗਾ ਹੈ ਜੀ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਡੇਟ ਆਫ ਬਰਥ ਹੈ ਜੀ 1979, ਕੁਆਲੀਫਿਕੇਸ਼ਨ BA ਹੈ ਜੀ। ਹਾਈਟ 5 ਫੁੱਟ 4 ਇੰਚ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਹੋਇਆ ਹੈ ਜੀ। ਬੱਚਾ ਕੋਈ ਨਹੀਂ ਹੈ ਜੀ। US citizen ਨੇ। ਰਿਕੁਆਇਰਮੈਂਟ ਇਹਨਾਂ ਨੂੰ ਹੈ ਕਿ ਓਨਲੀ USA ਲੜਕਾ ਹੋਵੇ ਜੀ, ਵੈਲ ਸੈਟਲਡ ਫੈਮਿਲੀ ਹੋਵੇ, ਕੋਈ ਬੱਚਾ ਨਾ ਹੋਵੇ। ਓਨਲੀ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1999 ਦਾ, ਕੱਦ 5 ਫੁੱਟ 7.5 ਇੰਚ ਹੈ, ਕਾਸਟ ਜੱਟ ਹੈ, ਇਟਲੀ ਸਿਟੀਜ਼ਨ ਹੈ ਜੀ। ਜੋਬ ਹੋਟਲ ਵਿੱਚ ਕਰਦੇ ਨੇ। ਡਿਵੋਰਸ ਹੋਇਆ ਹੋਇਆ ਜੀ ਇਹਨਾਂ ਦਾ। 7 ਸਾਲ ਦੀ ਬੇਟੀ ਹੈ ਜੀ। ਬੱਚੇ ਦੀ ਕਸਟਡੀ ਮਾਂ ਕੋਲ ਹੈ ਜੀ ਇਟਲੀ ਵਿੱਚ। 2 ਕਿੱਲੇ ਜ਼ਮੀਨ ਹੈ ਖੰਨਾ ਵਿੱਚ।
ਮੋਰਿੰਡਾ ਰਹਿ ਰਹੇ ਨੇ ਜੀ। ਆਪਣਾ ਘਰ ਇਟਲੀ ਅਤੇ ਇੰਡੀਆ ਵਿੱਚ ਹੈ ਜੀ ਇਹਨਾਂ ਦਾ। ਮੋਮ ਡੈਡ ਸਿਟੀਜ਼ਨ ਇਟਲੀ। ਇਹਨਾਂ ਨੂੰ ਬਿਨਾਂ ਬੱਚੇ ਤੋਂ ਰਿਸ਼ਤਾ ਚਾਹੀਦਾ ਹੈ ਜੀ। ਇਹਨਾਂ ਨੂੰ ਕੁੜੀ ਸੋਹਣੀ ਚਾਹੀਦੀ ਹੈ ਜੀ, ਚਾਹੇ ਪਲੱਸ 2 ਪਾਸ ਹੋਵੇ। ਚੁੰਨੀ ਚੜਾਵਾ ਕਰਨਾ ਹੈ ਜੀ ਇਹਨਾਂ ਨੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ ਹੈ ਜੀ, ਮਨੀਲਾ ਜੰਮਪਲ, ਕੱਦ 5 ਫੁੱਟ 10 ਇੰਚ ਹੈ ਜੀ, ਉਮਰ 17/10/2004। ਪੜ੍ਹਾਈ ਕਰ ਰਿਹਾ ਜੀ ਬਿਜ਼ਨਸ ਮਾਰਕੀਟਿੰਗ, ਤੀਜੇ ਸਾਲ ਡਿਗਰੀ ਕਰ ਰਿਹਾ ਜੀ ਮਨੀਲਾ ਫਿਲੀਪੀਨਸ ਵਿੱਚ। ਜ਼ਮੀਨ ਇਹਨਾਂ ਕੋਲ 7 ਕਿੱਲੇ ਹੈ ਜੀ। ਏਰੀਆ ਮੋਗਾ ਸ਼ਹਿਰ ਵਿੱਚ ਘਰ ਇਹਨਾਂ ਦਾ। ਲੜਕੇ ਦੀ ਭੈਣ, ਦਾਦਾ ਦਾਦੀ, ਭੂਆ, ਸਾਰੀ ਫੈਮਿਲੀ ਕੈਨੇਡਾ ਵਿੱਚ ਵੈਲ ਸੈਟਲਡ ਹੈ ਜੀ, ਸਰੀ BC ਵਿੱਚ। ਲੜਕੇ ਨੇ ਵੀ ਕੈਨੇਡਾ ਆ ਜਾਣਾ ਹੈ ਜੀ। ਇਹਨਾਂ ਨੂੰ ਲੜਕੀ ਕੈਨੇਡਾ PR ਚਾਹੀਦੀ ਹੈ ਜੀ। BC area ਨੂੰ ਪਹਿਲ ਦਿੱਤੀ ਜਾਏਗੀ। ਕੁੜੀ ਦੀ ਹਾਈਟ 5 ਫੁੱਟ 6 ਇੰਚ ਤੱਕ ਹੋਵੇ ਜੀ, ਉਮਰ 20 ਤੋਂ 22 ਸਾਲ ਤੱਕ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ WhatsApp ਕਾਲ ਹੀ ਕਰਨਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕਥੂਰੀਆ ਕਾਸਟ ਹੈ ਜੀ। Date of birth 11/9/1990, time 3:45 AM, area Amritsar ਹੈ ਜੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ। ਕੰਮ ਕਰਦੇ ਨੇ ਜੀ production manager in private sector ਵਿੱਚ ਹੈ। ਸੈਲਰੀ 35,000 ਰੁਪਇਆ ਜੀ। ਹਾਈਟ 6 ਫੁੱਟ 2 ਇੰਚ ਹੈ। ਫੈਮਿਲੀ ਦੇ ਵਿੱਚ ਫਾਦਰ ਹੈ, ਮਦਰ ਹੈ ਜੀ, ਦੋ ਸਿਸਟਰ ਹੈ। ਇੱਕ ਸਿਸਟਰ ਮੈਰਿਡ ਹੈ ਜੀ, ਇੱਕ ਸੈਟਲ ਇਨ ਕੈਨੇਡਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ 16/10/1994, ਕਾਸਟ ਖੱਤਰੀ ਹੈ ਜੀ, ਸੋਢੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ ਜੀ, IT ਕੀਤੀ ਹੈ। ਕੰਮ ਕਰਦੇ ਨੇ ਜੀ ਫਾਊਂਡਰ ਆਫ ਔਰਨਾਮੈਟਿਕਸ IT company Mohali ਵਿੱਚ। ਫਾਦਰ ਬਿਜ਼ਨਸਮੈਨ ਨੇ, ਫਾਰਮਰ, ਲੈਂਡ ਇਹਨਾਂ ਕੋਲ 35 ਏਕੜ ਹੈ। ਮਦਰ ਹਾਊਸਵਾਈਫ ਹੈ ਜੀ। ਹਾਈਟ 5 ਫੁੱਟ 7 ਇੰਚ ਹੈ। ਸਿਸਟਰ ਤਿੰਨ ਨੇ, ਐਲਡਰ ਸਿਸਟਰ ਮੈਰਿਡ ਹੈ ਜੀ, ਬ੍ਰਦਰ ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਏਰੀਆ ਇਹਨਾਂ ਦਾ ਖਰੜ ਹੈ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਲੀਵ ਕਰਦੇ ਨੇ ਜੀ। ਸੰਪਰਕ ਸਿੱਖ family, Arora family and general caste only. Beautiful, well educated ਲੜਕੀ ਚਾਹੀਦੀ ਜੀ ਇਹਨਾਂ ਨੂੰ, working in IT sector, government job. ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਵਿਲੇਜ ਨਿਆਮੀਆ, ਡਿਸਟ੍ਰਿਕਟ ਮੋਹਾਲੀ। ਬੇਟਾ ਮੈਟ੍ਰਿਕ ਪਾਸ ਹੈ ਜੀ। ਕਾਸਟ ਰਾਮਦਾਸੀ ਸਿੱਖ ਹੈ। ਬਰਥ 1997 ਦਾ। ਜੌਬ ਕਰਦੇ ਨੇ ਜੀ ਸਵਰਾਜ ਫੈਕਟਰੀ ਵਿੱਚ 7 ਸਾਲ ਤੋਂ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਲੜਕੀ ਇਹਨਾਂ ਨੂੰ ਘਰ ਸੰਭਾਲਣ ਵਾਲੀ ਚਾਹੀਦੀ ਹੈ ਜੀ, ਚਾਹੇ ਗਰੀਬ ਘਰ ਦੀ ਹੋਵੇ। ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਜ 32 ਸਾਲ ਹੈ ਜੀ। ਕੱਦ 5 ਫੁੱਟ 3 ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਕਾਮ ਕੀਤੀ ਹੈ ਜੀ। ਕਾਸਟ ਖੱਤਰੀ ਹੈ। ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਮਦਰ ਮੈਰਿਜ ਦੇ ਬਾਅਦ ਕੈਨੇਡਾ ਜਾ ਰਹੇ ਹਨ। ਲੜਕੇ ਦਾ ਵਧੀਆ ਕਾਰੋਬਾਰ ਹੈ ਜੀ, ਵੈਲ ਸੈਟਲਡ ਲੜਕਾ ਹੈ। ਇਹਨਾਂ ਨੇ ਸ਼ਾਦੀ ਜਲਦੀ ਕਰਨੀ ਹੈ ਜੀ, ਸਿੰਪਲ ਮੈਰਿਜ ਕਰਨੀ ਹੈ। ਇਹਨਾਂ ਨੂੰ ਲੜਕੀ ਸਿੰਪਲ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਰੀਆ ਤਰਨਤਾਰਨ ਸਾਹਿਬ ਹੈ ਜੀ। ਡੇਟ ਆਫ ਬਰਥ 1998 ਹੈ। ਪੜ੍ਹਾਈ ਇਹਨਾਂ ਨੇ ਮਾਸਟਰ ਇਨ ਅਕਾਊਂਟਿੰਗ ਵਿੱਚ ਕੀਤੀ ਹੈ ਜੀ। ਇੱਕ ਸਿਸਟਰ ਹੈ, ਮੈਰਿਡ ਹੈ। ਕਾਸਟ ਜੱਟ ਹੈ ਜੀ, ਭੁੱਲਰ। ਹਾਈਟ 6 ਫੀਟ ਹੈ ਜੀ। Currently living in Australia. ਬੇਟੇ ਦੀ ਪੀਆਰ ਫਾਈਲ ਲੱਗੀ ਹੋਈ ਹੈ ਜੀ, ਜਲਦੀ ਹੀ ਮਿਲ ਜਾਏਗੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ beautiful, tall, educated girl from Jatt Sikh family with similar family background. ਕੁੜੀ ਦੀ ਉਮਰ 20 ਤੋਂ 25 ਸਾਲ ਤੱਕ ਹੋਵੇ ਜੀ। ਹਾਈਟ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ, ਵਧੀਆ ਪਰਿਵਾਰ ਹੋਵੇ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਕਾਸਟ ਢੀਂਗਰਾ, ਡੇਟ ਆਫ ਬਰਥ ਹੈ ਜੀ 17 ਅਗਸਤ 1998, ਬਰਥ ਟਾਈਮ ਹੈ ਜੀ 1:45 PM, area Phillaur ਹੈ ਜੀ। ਹਾਈਟ 6 ਫੁੱਟ 4 ਇੰਚ ਹੈ ਜੀ। Qualification Associate of Science, Canada. Job ਹੈ ਜੀ financial service advisor at Money Mart and shift manager at restaurant. Right now in Canada on work permit. Father businessman ਹੈ ਜੀ, ਮਦਰ ਹਾਊਸਵਾਈਫ ਹੈ, ਸਿਬਲਿੰਗ ਐਲਡਰ ਸਿਸਟਰ ਹੈ ਜੀ, ਨਸ਼ਾ ਰਹਿਤ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਲੜਕੀ ਚਾਹੀਦੀ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਬਰਥ 1997 ਦਾ, ਡਿਸਟ੍ਰਿਕਟ ਮੋਗਾ, ਹਾਈਟ 5 ਫੁੱਟ 5 ਇੰਚ। ਬੇਟੀ ਸਲਿਮ ਹੈ ਜੀ, ਕਲਰ ਫੇਅਰ ਹੈ। ਨਰਸਿੰਗ ਕੀਤੀ ਜੀ ਇਹਨਾਂ ਨੇ। ਆਲ ਨਾਨਕਾ ਫੈਮਿਲੀ ਇਨ ਕੈਨੇਡਾ ਹੈ ਜੀ। ਕਾਸਟ ਰਾਮਗੜ੍ਹੀਆ ਮਿਸਤਰੀ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, ਪੀਆਰ ਸਿਟੀਜ਼ਨ ਹੋਵੇ, ਓਨਲੀ ਮੋਗਾ ਦਾ ਹੋਵੇ ਜੀ। 40 ਕਿਲੋਮੀਟਰ ਦੇ ਆਸ-ਪਾਸ ਦੇ ਇਲਾਕੇ ਤੋਂ, ਐਨੀ ਕੰਟਰੀ ਪੀਆਰ ਸਿਟੀਜ਼ਨ ਹੋਵੇ, Canada, Australia, New Zealand, UK, USA ਗਿਆ ਹੋਵੇ, ਉਹ ਹੀ WhatsApp message ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਇਹਨਾਂ ਦੇ ਜੀ 31 ਸਾਲ ਦੇ ਨੇ। ਗੌਰਮੈਂਟ ਜੋਬ ਹੈ ਜੀ ਇਹਨਾਂ ਦੀ। ਕੱਦ 6 ਫੁੱਟ ਹੈ। ਫੈਮਿਲੀ ਵਿੱਚ ਮੋਮ ਨੇ, ਡੈਡ ਨੇ, ਸਿਸਟਰ ਮੈਰਿਡ ਹੈ ਜੀ। ਏਰੀਆ ਬਠਿੰਡਾ ਹੈ ਇਹਨਾਂ ਦਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਕਾਸਟ ਰਾਮਗੜ੍ਹੀਆ ਸਿੱਖ ਹੈ ਜੀ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਹੈ ਜੀ ਜੱਟ ਗਿੱਲ, ਉਮਰ ਹੈ ਜੀ 8/11/2003, ਕੱਦ 5 ਫੁੱਟ 9 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਬੀਕਾਮ ਕਾਮਰਸ ਵਿੱਚ ਕੀਤੀ ਹੈ ਜੀ। ਹੁਣ ਪੜ੍ਹਾਈ ਆਸਟ੍ਰੇਲੀਆ ਵਿੱਚ ਕਰ ਰਹੇ ਨੇ ਜੀ। ਜ਼ਮੀਨ ਇਹਨਾਂ ਕੋਲ 8 ਏਕੜ ਹੈ, ਇਕਲੌਤਾ ਬੇਟਾ ਹੈ ਜੀ। ਮੰਗ ਇਹਨਾਂ ਨੂੰ ਹੈ ਜੀ, ਕੁੜੀ ਆਸਟ੍ਰੇਲੀਆ ਪੀਆਰ ਹੋਵੇ, ਸੋਹਣੀ ਸੁਨੱਖੀ ਹੋਵੇ ਜੀ, ਕੱਦ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਪਿਤਾ ਐਕਸ ਆਰਮੀ ਨੇ ਜੀ, ਜ਼ਿਲ੍ਹਾ ਸੰਗਰੂਰ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਥਿੰਦ ਹੈ ਜੀ। ਉਮਰ 25 ਸਾਲ, ਕੱਦ 6 ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ, ਐਮਏ ਚੰਡੀਗੜ੍ਹ ਤੋਂ ਕੀਤੀ ਹੋਈ ਹੈ ਜੀ। ਏਰੀਆ ਇਹਨਾਂ ਦਾ ਹੈ ਬੋਹਾ ਮਾਨਸਾ। ਜ਼ਮੀਨ 42 ਏਕੜ ਹੈ ਜੀ, ਪਲੱਸ ਸ਼ਹਿਰੀ ਪਲਾਟ ਹੈ। ਮੋਹਾਲੀ ਵਿੱਚ ਆਪਣਾ ਕੈਫੇ ਹੈ ਜੀ ਇਹਨਾਂ ਦਾ, ਪਲੱਸ ਮਿਊਜ਼ਿਕ ਕੰਪਨੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦਾਦਾ ਦਾਦੀ, ਇੱਕ ਭੈਣ ਹੈ ਜੀ, ਕੈਨੇਡਾ ਪੀਆਰ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਧਾਲੀਵਾਲ, ਜ਼ਿਲ੍ਹਾ ਮੋਗਾ। ਜਨਮ ਮਿਤੀ ਹੈ ਜੀ 30/7/1992। ਸਟੱਡੀ BSc nursing ਕੀਤੀ ਜੀ ਇਹਨਾਂ ਨੇ। ਫਾਦਰ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ ਹੈ ਜੀ। ਮਾਤਾ ਹਾਊਸਵਾਈਫ ਹੈ। ਬ੍ਰਦਰ ਕੈਨੇਡਾ PR ਹੈ ਜੀ, ਮੈਰਿਡ ਨੇ। ਕੈਨੇਡਾ ਦਾ PR ਲੜਕਾ ਹੀ ਚਾਹੀਦਾ ਹੈ ਜੀ ਇਹਨਾਂ ਨੂੰ। ਤਹਿਸੀਲ ਨਿਹਾਲ ਸਿੰਘ ਵਾਲਾ ਤੇ 50-60 ਕਿਲੋਮੀਟਰ ਤੱਕ ਲੜਕਾ ਹੋਵੇ ਜੀ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਭਨੋਟ ਨੇ ਜੀ, ਮੰਗਲੀਕ ਹੈ ਜੀ ਬੇਟਾ, ਉਮਰ 28 ਸਾਲ, ਜਨਮ ਮਿਤੀ ਜੀ 12 ਨਵੰਬਰ 1997, ਜ਼ਿਲ੍ਹਾ ਰੋਪੜ ਹੈ ਜੀ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਘਰੇਲੂ ਵਾਈਫ ਹੈ ਜੀ। ਛੋਟਾ ਭਰਾ ਪ੍ਰਾਈਵੇਟ ਨੌਕਰੀ ਕਰਦਾ ਹੈ ਜੀ। ਧਰਮ ਇਹਨਾਂ ਦਾ ਬ੍ਰਾਹਮਣ ਹੈ ਜੀ, ਪੰਜਾਬੀ ਨੇ, ਜਾਤ ਜਨਰਲ ਹੈ ਜੀ। ਗੋਤ ਭਨੋਟ ਹੈ ਜੀ, ਮਾਤਾ ਦਾ ਗੋਤ ਪਰਾਸਰ। ਗ੍ਰੈਜੂਏਸ਼ਨ ਕੀਤੀ ਹੈ ਜੀ ਇਹਨਾਂ ਨੇ BSc biotechnology ਵਿੱਚ। ਨੌਕਰੀ ਇਹਨਾਂ ਜੀ ਕੁਆਲਿਟੀ ਕੰਟਰੋਲ ਅਫਸਰ ਨੇ, ਕੰਪਨੀ ਹੈਲਥ ਕੇਅਰ ਕੰਪਨੀ 'ਚ ਕੰਮ ਕਰਦੇ ਜੀ, ਫਾਰਮਾਸਿਊਟੀਕਲਸ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, NRI ਬੇਟੇ ਦਾ ਹੈ ਜੀ। ਨੇਮ ਜੀਤ ਸਿੰਘ, ਕੈਨੇਡਾ PR ਹੈ ਜੀ। ਕੰਬੋਜ ਸਿੰਘ ਥਿੰਦ, ਏਰੀਆ ਇਹਨਾਂ ਦੇ ਜੀ ਕੈਥਲ, ਹਰਿਆਣਾ। ਡੇਟ ਆਫ ਬਰਥ ਹੈ ਜੀ 5/12/1995 ਦਾ। ਹਾਈਟ 5 ਫੁੱਟ 11 ਇੰਚ ਹੈ ਜੀ। ਕੁਆਲੀਫਿਕੇਸ਼ਨ BCom business diploma ਕੀਤਾ ਹੋਇਆ ਹੈ ਜੀ। ਲੈਂਡ ਇਹਨਾਂ ਕੋਲ 5 ਏਕੜ ਹੈ ਜੀ ਐਂਡ ਸਿਟੀ ਪ੍ਰਾਪਰਟੀ ਵੀ ਹੈਗੀ ਹੈ ਜੀ ਇਹਨਾਂ ਕੋਲ। ਫਾਦਰ ਆਯੁਰਵੈਦਿਕ ਮੈਡੀਕਲ ਵਿੱਚ ਨੇ ਜੀ। ਵਨ ਸਿਸਟਰ ਮੈਰਿਡ ਹੈ ਜੀ ਉਹ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, BSc, MSc nursing ਕੀਤੀ ਹੋਵੇ ਜੀ, ਉਹੀ ਉਹਨਾਂ ਨਾਲ ਕੰਟੈਕਟ ਕਰ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਢੀਂਗੜਾ, ਡੇਟ ਆਫ ਬਰਥ ਹੈ ਜੀ 5/5/1996, ਟਾਈਮ 8:45 AM, area Phillaur ਹੈ ਜੀ। ਹਾਈਟ 6 ਫੁੱਟ ਹੈ। ਕੁਆਲੀਫਿਕੇਸ਼ਨ ਹੈ ਜੀ Masters in Physics, Diploma of Data Science, Calgary 'ਚ। Currently on work permit, working in Kelowna. ਕੰਮ ਇਹਨਾਂ ਦਾ ਜੀ ਕੈਸ਼ੀਅਰ ਐਟ ਸਟੋਰ ਹੈ ਜੀ। ਏਰੀਆ ਹੁਸ਼ਿਆਰਪੁਰ ਹੈ। ਫਾਦਰ ਬਿਜ਼ਨਸ ਓਨਰ ਹੈ ਜੀ, ਮਦਰ ਹਾਊਸਵਾਈਫ ਹੈ and brother also in Kelowna. Telephone number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ PR ਮੁੰਡਾ ਚਾਹੀਦਾ ਹੈ ਜੀ। ਇਹਨਾਂ ਨੂੰ ਸਿਰਫ ਜਨਰਲ ਕਾਸਟ ਵਾਲੇ ਹੀ ਸੰਪਰਕ ਕਰਨ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕੀ ਹੈ ਜੀ, ਨਾਮ ਕੌਰ, ਏਰੀਆ ਬਰਨਾਲਾ ਹੈ ਜੀ। ਪੜ੍ਹਾਈ ਡੀ ਫਾਰਮੇਸੀ ਕੀਤੀ ਜੀ ਇਹਨਾਂ ਨੇ। ਦੋ ਭੈਣਾਂ ਨੇ, ਭਰਾ ਇੱਕ ਵਿਆਹਿਆ ਹੋਇਆ ਹੈ। ਕੱਦ 5 ਫੁੱਟ 1 ਇੰਚ ਹੈ ਜੀ। ਕਾਸਟ ਮਹਿਰਾ ਸਿੱਖ, ਉਮਰ 31 ਸਾਲ, ਡਿਮਾਂਡ ਲੜਕਾ ਵੈਸ਼ਨੋ ਹੋਵੇ। ਅਗਰਵਾਲ ਪਰਿਵਾਰ ਵੀ ਵਿਚਾਰਨਯੋਗ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।